3 ਅਕਤੂਬਰ 1965 ਨੂੰ ਆਪਣੀ ਜਾਨ ਕੁਰਬਾਨ ਕਰਨ ਵਾਲੇ ਮੇਜਰ ਭੁਪਿੰਦਰ ਸਿੰਘ Mahavir Chakra ਦੀ 60ਵੀਂ ਸ਼ਹੀਦੀ ਵਰ੍ਹੇਗੰਢ ਮਨਾਉਣ ਲਈ ਪਬਲਿਕ ਐਕਸ਼ਨ ਕਮੇਟੀ ਵੱਲੋਂ ਭਾਰਤ ਨਗਰ ਚੌਂਕ ਵਿਖੇ ਇੱਕ ਜਨਤਕ ਇਕੱਠ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਪ੍ਰਸ਼ਾਸਨ ਉੱਪਰ ਬੁੱਤ ਅਤੇ ਟੈਂਕ ਨੂੰ ਮੁੜ ਸਥਾਪਿਤ ਕਰਨ ਦਾ ਦੋਸ਼ ਲਗਾਇਆ ਹੈ। ਇਸ ਮੌਕੇ ਤੇ ਉਹਨਾਂ ਨੇ ਰੋਸ ਜ਼ਾਹਰ ਕੀਤਾ ਤੇ ਚੇਤਾਵਨੀ ਦਿੱਤੀ ਹੈ ਕਿ ਬੁੱਤ ਅਤੇ ਟੈਂਕ ਨੂੰ ਦੁਬਾਰਾ ਸਥਾਪਿਤ ਕੀਤਾ ਜਾਵੇ।
ਇਹ ਮਿੱਟੀ ਮੇਜਰ ਭੁਪਿੰਦਰ ਸਿੰਘ ਜੀ ਉਹਨਾਂ ਦਾ ਜਿਹੜਾ ਜੱਦੀ ਜ਼ਮੀਨ ਸੀਗੀ, ਉੱਥੋਂ ਦੀ ਮਿੱਟੀ ਲੈ ਕੇ ਆਂਦੀ ਹੈ, ਕਿਉਂਕਿ ਭਾਰਤ ਨਗਰ ਚੌਂਕ ਦੇ ਵਿੱਚ 1996 ਤੋਂ ਪਹਿਲਾਂ ਇੱਥੇ ਟੈਂਕ ਵੀ ਹੁੰਦਾ ਸੀਗਾ ਮੇਜਰ ਭੁਪਿੰਦਰ ਸਿੰਘ ਜੀ ਉਹਨਾਂ ਦਾ, ਔਰ ਉਹਨਾਂ ਦਾ ਬੁੱਤ ਵੀ ਲੱਗਿਆ ਹੁੰਦਾ ਸੀਗਾ ਜੀ। ਅੱਜ ਜਦੋਂ ਦੁਬਾਰਾ ਚੌਂਕ ਬਣਿਆ ਤਾਂ ਇਲਾਕੇ ਵੱਲੋਂ, Ludhiana ਵਾਸੀਆਂ ਵੱਲੋਂ, ਪਬਲਿਕ ਐਕਸ਼ਨ ਕਮੇਟੀ ਵੱਲੋਂ, ਹੋਰ ਸੰਸਥਾਵਾਂ ਵੱਲੋਂ ਇੱਕੋ ਹੀ ਮੰਗ ਹੈ ਕਿ ਮੇਜਰ ਭੁਪਿੰਦਰ ਸਿੰਘ ਜੀ ਉਹਨਾਂ ਦਾ ਬਣਦਾ ਸਨਮਾਨ ਦਿੰਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਰਕਾਰ ਭਾਰਤ ਨਗਰ ਚੌਂਕ ਦੇ ਵਿੱਚ ਮੇਜਰ ਭੁਪਿੰਦਰ ਸਿੰਘ ਜੀ ਉਹਨਾਂ ਦਾ ਬੁੱਤ ਅਤੇ ਪੈਟਨ ਟੈਂਕ ਦੁਬਾਰਾ ਮੁੜ ਸਥਾਪਿਤ ਕਰੇ ਇਹ ਅਤੇ ਪੰਜਾਬੀ ਜਿਹੜੀ ਭਾਸ਼ਾ ਹੈਗੀ ਹੈ, ਸਾਡੀ ਮਾਂ ਭਾਸ਼ਾ ਹੈਗੀ ਆ, ਉਹਨੂੰ ਬਣਦਾ ਰੁਤਬਾ ਇਸ ਚੌਂਕ ਤੋਂ ਦੇਣਾ ਸ਼ੁਰੂ ਕਰੇ ਜੀ। ਫਲੈਕਸ ਨੂੰ ਇਸ ਕਰਕੇ ਪੇਂਟ ਕੀਤੀ ਹੈ ਕਿ ਅਸੀਂ ਅੱਜ ਸਿੰਬੋਲਿਕ ਤੌਰ ਤੇ ਇੱਥੇ ਟੈਂਕ ਲਗਾ ਦਿੱਤਾ ਗਿਆ ਹੈਗਾ ਔਰ ਬੁੱਤ ਵੀ ਲੱਗ ਗਿਆ ਹੈਗਾ, ਅਜੇ ਹੈਗਾ ਸਿੰਬੋਲਿਕ ਤੌਰ ਤੇ। ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਸਾਨੂੰ ਹੀਰੋ ਸਾਈਕਲ ਨਹੀਂ ਚਾਹੀਦਾ ਇੱਥੇ, ਦੇਸ਼ ਦਾ ਹੀਰੋ ਚਾਹੀਦਾ, ਜਿਹੜਾ ਕਿ ਦੇਸ਼ ਦੀ ਆਨ ਬਾਨ ਸ਼ਾਨ ਸੀ ਔਰ ਹੈ ਤੇ ਰਹੇਗਾ।
ਜਿਹੜਾ ਇਹ ਪ੍ਰੋਟੈਸਟ ਕਰ ਰਹੇ ਹੋ ਤੁਸੀਂ, ਤੁਹਾਨੂੰ ਲੱਗਦਾ ਕਿ ਤੁਹਾਡੀ ਮੰਗ ਇਹ ਪੂਰੀ ਹੋਏਗੀ?
ਬਿਲਕੁਲ ਪੂਰੀ ਹੋਊਗੀ ਜੀ, ਕਿਉਂਕਿ ਮੰਗ ਜਾਇਜ਼ ਹੈ। ਇਹ ਲੋਕਤੰਤਰ ਕਿਹਾ ਜਾਂਦਾ ਹੈ, ਜਦੋਂ ਕਿ ਅਸਲ ਲੋਕਤੰਤਰ ਇਹ ਹੁੰਦਾ ਕਿ ਜੋ ਲੋਕਾਂ ਦੀ ਮੰਗ ਹੁੰਦੀ ਹੈ ਔਰ ਦੇਸ਼ ਦੇ ਹਿੱਤ ਦੇ ਵਿੱਚ ਜੋ ਕੰਮ ਹੁੰਦੇ ਨੇ, ਪ੍ਰਸ਼ਾਸਨ ਉਹ ਕੰਮ ਕਰਦਾ ਹੈ, ਨਾ ਕਿ ਵਪਾਰੀਆਂ ਦੇ ਹਿੱਤਾਂ ਵਾਸਤੇ ਕੰਮ ਕਰਦਾ ਹੈ। ਮੰਗ ਜ਼ਰੂਰ ਪੂਰੀ ਹੋਊਗੀ।
ਇੱਕ ਸਿੰਬੋਲਿਕ ਅਸੀਂ ਆਪਦੀ ਜ਼ਿੰਮੇਵਾਰੀ ਨਿਭਾਈ ਆ। ਇਹ ਉਹਨਾਂ ਦਾ ਪਿੰਡ ਆ ਹਰਨਾਮਪੁਰਾ, ਇੱਥੋਂ ਮੈਂ ਕਿਹਾ 15 ਕੁ ਕਿਲੋਮੀਟਰ ਹੋਣਾ। ਮੈਂ ਵੀ ਗਿਆ ਉਹਨਾਂ ਦੇ ਪਿੰਡ, ਉਹਨਾਂ ਦੇ ਘਰ ਵੀ ਗਿਆ ਹੋਇਆ। ਅੱਜ ਉਹਨਾਂ ਦੇ ਖੇਤ ਚੋਂ ਮਿੱਟੀ ਲਿਆਂਦੀ ਆ ਤਾਂ ਕਿ ਅਸੀਂ ਕੁਝ ਉਹਨਾਂ ਦੇ ਪਿੰਡ ਦੀ ਇੱਥੇ ਯਾਦਗਾਰ ਨੂੰ ਤਾਜ਼ਾ ਕਰੀਏ ਤੇ ਲੋਕਾਂ ਨੂੰ ਪਤਾ ਲੱਗੇ, ਸਾਡੇ ਜਜ਼ਬੇ ਬਾਰੇ ਪਤਾ ਲੱਗੇ, ਐਕਸ ਸਰਵਿਸਮੈਨਾਂ ਦੇ ਜਜ਼ਬੇ ਬਾਰੇ। ਇਹ Ludhiana ਦੇ ਹੋਰ ਜਿਹੜੇ ਆ ਪੀਏਸੀ ਗਰੁੱਪ ਆ, ਹੋਰ ਜਿਹੜੇ ਸਾਡੇ ਨਾਲ ਸਿਵਲ ਸੁਸਾਇਟੀ ਦੇ ਬੰਦੇ ਆਏ ਆ, ਵੀ ਅਸੀਂ ਕੀ ਚਾਹੁੰਦੇ ਆ।
ਕੀ ਜਾਂਦੀ ਹੈ, ਕੀ ਲੋੜ ਪੈ ਗਈ ਰਿਫਲੈਕਸ ਲਾ ਕੇ ਸਰਹੰਦ ਨੂੰ ਭੇਟ ਕਰਨੀ?
ਕਿਉਂਕਿ ਇੱਥੇ ਪਹਿਲਾਂ ਬੁੱਤ ਹੁੰਦਾ ਸੀ 1983 ਸ਼ਾਇਦ। ਹੁਣ ਇਹ ਸਾਰਾ ਕੁਝ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਹੇਠਾਂ ਹੁੰਦਾ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਅੱਜ ਕੱਲ੍ਹ ਸਾਰੀ ਆਪਣੀ ਅਪਾਹਜ ਆ। ਉਹਨੂੰ ਜਦ ਤੱਕ ਸੀਐਮ ਤੋਂ ਫੋਨ ਨਹੀਂ ਆਊਗਾ, ਡੀਸੀ ਨੇ ਕੁਝ ਨਹੀਂ ਕਰਨਾ। ਹੁਣ ਅਸੀਂ ਕੋਈ ਨਾ ਕੋਈ ਸਿੰਬੋਲਿਕ ਤਾਂ ਕੰਮ ਕਰਨਾ ਸੀ। ਸਿੰਬੋਲਿਕ ਅਸੀਂ ਇਸ ਫਲੈਕਸ ਬਣਾਈ ਆ ਉਸੇ ਸਟੈਚੂ ਦੀ, ਉਸੇ ਟੈਂਕ ਦੀ, ਉਹ ਲਾਈ ਆ ਜੀ। ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਹੈ, ਕਿਵੇਂ ਨਾ ਕਿਵੇਂ ਤਾਂ ਯਾਦ ਕਰਨਾ ਸੀ ਨਾ ਉਹਨਾਂ ਨੂੰ ਇੱਥੇ।
ਮੰਗ ਕੀ ਆ ਤੁਹਾਡੀ?
ਸਾਡੀ ਮੰਗ ਆ ਇੱਥੇ ਉਹ ਟੈਂਕ ਵਾਪਸ ਲਿਆਇਆ ਜਾਵੇ ਜਿਹੜਾ ਪਾਕਿਸਤਾਨੀ ਟੈਂਕ ਸੀ। ਸਾਡੀ ਮੰਗ ਆ ਉਹ ਬੁੱਤ ਇੱਥੇ ਲੱਗੇ ਵਾਪਸ।
ਕੀ ਲੱਗ ਰਿਹਾ, ਜੇ ਬੁੱਤ ਨਹੀਂ ਲਾਇਆ ਜਾਂਦਾ, ਜੇ ਟੈਂਕ ਨਹੀਂ ਲਾਇਆ ਰੱਖਿਆ ਜਾਂਦਾ, ਤੇ ਕੀ ਜਿਹੜੇ ਸ਼ਹੀਦ ਨੇ ਉਹਨਾਂ ਦਾ ਕੀ ਅਪਮਾਨ ਹੈ?
ਅਪਮਾਨ ਨਹੀਂ, ਅਪਮਾਨ ਉਹ ਆ, ਹੁਣ ਇਹ ਕਾਰਪੋਰੇਟ ਘਰਾਣੇ ਨੇ, ਹੀਰੋ ਨੇ ਲਾਇਆ, ਹੀਰੋ ਕੋਲ ਤਾਂ ਪੈਸਾ ਬਹੁਤ ਆ, ਉਹ ਤਾਂ ਚਲੇ ਗਏ, ਉਹਨਾਂ ਦਾ ਪਰਿਵਾਰ ਵੀ ਹੁਣ ਬੱਚੇ ਬੁੱਚੇ ਮੈਂ ਕਿਹਾ ਬਾਹਰ ਨੇ, ਮੈਂ ਗਿਆ ਸੀ ਉਹਨਾਂ ਦੇ ਘਰੇ ਕਈ ਸਾਲ ਪਹਿਲਾਂ, ਠੀਕ ਹੈ ਨਾ। ਤੇ ਜੇ ਅਸੀਂ ਆਪਣੇ ਸ਼ਹੀਦਾਂ ਨੂੰ ਨਹੀਂ ਯਾਦ ਕਰ ਸਕਦੇ, ਉਹ ਪੰਜਾਬ 'ਚ ਸਭ ਨੇ ਜ਼ਿਆਦਾ ਪੰਜਾਬ ਨੇ ਕੁਰਬਾਨੀਆਂ ਕੀਤੀਆਂ ਫੌਜ 'ਚ ਵੀ 1947 ਤੋਂ ਲੈ ਕੇ, ਫਿਰ ਕੌਣ ਕਰੂਗਾ? ਅਸੀਂ ਨਹੀਂ ਕਰਾਂਗੇ ਤਾਂ।
ਪ੍ਰਸ਼ਾਸਨ ਤੋਂ ਕੀ ਮੰਗ ਆ ਹੁਣ ਤੁਹਾਡੀ ਜੀ?
ਇੱਥੇ ਟੈਂਕ ਔਰ ਬੁੱਤ ਵਾਪਸ ਲਿਆਇਆ ਜਾਵੇ।
ਠੀਕ ਆ, ਧੰਨਵਾਦ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।